ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਗੁਰਲੀਨ ਜ਼ੀਰਾ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਲੈ ਕੇ ਆ ਰਿਹਾ ਬਹੁਤ ਸੋਹਣੀ ਕਲੈਕਸ਼ਨ। ਅੱਗੇ ਵੀ ਤਿੰਨ ਚਾਰ ਵਾਰੀ ਵੀਡੀਓ ਪਾਈ ਸੀ, ਬਹੁਤ ਸੋਹਣਾ ਪਿਆਰ ਮਿਲਿਆ। ਅੱਜ ਫਿਰ ਦੁਬਾਰਾ ਨਵੇਂ ਡਿਜ਼ਾਈਨ, ਨਵੀਆਂ ਚੀਜ਼ਾਂ ਬਹੁਤ ਸੋਹਣੀਆਂ। ਦੇਖੋ, ਸਲਵਾਰ ਵਰਕ, ਪੈਚ ਵਰਕ ਸ਼ਰਟ, ਨਾਲ ਦੁਪੱਟਾ ਕੋਟਾ ਡੋਰੀ ਦਾ। ਜੋ ਡਿਜ਼ਾਈਨ ਮੇਰੇ ਵੀਰ ਭੈਣ ਨੂੰ ਪਸੰਦ ਆ, ਫਟਾਫਟ ਸਕਰੀਨਸ਼ਾਟ ਲਈ ਜਾਓ। 650 ਰੁਪਏ ਦਾ ਸੂਟ ਆ। ਡਿਜ਼ਾਈਨ ਦੇਖੀ ਜਾਓ, ਬਹੁਤ ਸੋਹਣੇ ਆ ਜੀ। ਓਨਲੀ 650 ਰੁਪਏ ਦਾ ਸੂਟ ਆ, ਬਹੁਤ ਸੋਹਣੀ ਕਲੈਕਸ਼ਨ ਆ। ਪਿਓਰ ਕਾਟਨ ਦਾ ਮਾਲ ਹੈ ਜੀ, ਮਿਕਸ ਮੁਕਸ ਮਾਲ ਨਹੀਂ। ਅੱਜ ਕੱਲ੍ਹ ਬਾਜ਼ਾਰਾਂ 'ਚ ਚਾਲੂ ਮਾਲ ਬਹੁਤ ਆ ਰਿਹਾ ਮਿਕਸ, ਕੋਈ 600 ਦਾ, ਕੋਈ 550 ਦਾ, ਉਹ ਸਭ ਰਲੇ ਮਿਲੇ ਮਿਕਸ ਮਾਲ ਨੇ। ਕੋਈ ਮੋਡਲ ਆ, ਕੋਈ ਰਿਓਨ ਆ, ਕੋਈ ਕੀ ਹੈ। ਆਪਣਾ ਪਿਓਰ ਕਾਟਨ ਦਾ ਸੂਟ ਆ, ਓਨਲੀ 650 ਰੁਪਏ ਰੇਟ ਹੈ। ਡਿਜ਼ਾਈਨ ਦੇਖੋ, ਬਹੁਤ ਸੁੰਦਰ, ਬਹੁਤ ਪਿਆਰੇ ਡਿਜ਼ਾਈਨ ਹੈ। ਜੋ ਡਿਜ਼ਾਈਨ ਪਸੰਦ ਆ, ਫਟਾਫਟ WhatsApp ਤੇ ਸਕਰੀਨਸ਼ਾਟ ਲਓ, ਆਰਡਰ ਕਰੋ। ਜੋ ਮੇਰਾ ਵੀਰ ਭੈਣ ਵੇਚਣ ਵਾਸਤੇ ਕੱਪੜਾ ਲੈਣਾ ਚਾਹੁੰਦਾ ਹੋਲਸੇਲ ਲਈ, ਉਹਨਾਂ ਨੂੰ ਹੋਰ ਸਸਤਾ ਮਿਲੇਗਾ। ਫਟਾਫਟ ਸਕਰੀਨਸ਼ਾਟ ਲਓ ਤੇ ਆਰਡਰ ਕਰੋ ਵੀਰੋ ਭੈਣੋ। ਬਹੁਤ ਸੋਹਣੇ ਡਿਜ਼ਾਈਨ ਆ ਗਏ, ਦੇਖੀ ਚੱਲੋ। ਬੰਬ ਡਿਜ਼ਾਈਨ, ਓਨਲੀ 650 ਰੁਪਏ ਦਾ ਸੂਟ ਹੈ। ਬਹੁਤ ਸੋਹਣੇ ਡਿਜ਼ਾਈਨ ਹੈ, ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਵਿਕ ਰਿਹਾ ਮਾਲ ਜੀ। ਓਨਲੀ 650 ਰੁਪਏ ਦਾ, ਗੁਰਲੀਨ ਦੀ ਹੱਟੀ, ਨੀਅਰ ਸਰਦਾਰ ਬੂਟ ਹਾਊਸ ਦੇ ਨਾਲ, ਮੇਨ ਬਾਜ਼ਾਰ ਜ਼ੀਰਾ। ਜਦੋਂ ਮਰਜ਼ੀ ਆਓ, ਮੋਸਟ welcome ਜੀ। ਬਹੁਤ ਸੋਹਣੀ ਕਲੈਕਸ਼ਨ ਹੈ, ਦੇਖੋ, ਓਨਲੀ 650 ਰੁਪਏ। ਵੀਡੀਓ ਦੱਬ ਕੇ ਵੀਰ ਬਣ ਕੇ ਸ਼ੇਅਰ ਕਰ ਦਿਆ ਕਰੋ, ਤਾਂ ਹੀ ਮੇਰੇ ਵੀਰ ਭੈਣਾਂ ਦਾ ਫਾਇਦਾ ਹੋਏਗਾ। ਠੀਕ ਹੈ ਜੀ, ਓਨਲੀ 650 ਰੁਪਏ ਦਾ ਸੂਟ ਹੈ, ਬਹੁਤ ਸੋਹਣੇ ਡਿਜ਼ਾਈਨ ਹੈ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਬਹੁਤ ਸੋਹਣੀ ਕਲੈਕਸ਼ਨ ਹੈ ਜੀ। ਠੀਕ ਹੈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।